ਅੱਜ ਸਾਡੇ ਉਚੇਰੀ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਅਕੈਡਮਿਕ ਕਾਨਫਰੰਸ ਦਾ ਜਿਹੜਾ ਹੈ ਆਯੋਜਨ ਜਿਹੜਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕੀਤਾ ਗਿਆ ਸੀ। ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ, ਏਡਡ, ਅਨਏਡਡ, ਪ੍ਰਾਈਵੇਟ ਕਾਲਜਸ ਜਾਂ ਯੂਨੀਵਰਸਿਟੀਜ਼ ਹੈ, ਜਿਨ੍ਹਾਂ ਨੇ ਪਿਛਲੇ ਸਾਲ ਦੇ ਵਿੱਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਨੈਕ ਦੇ ਵਿੱਚ ਜਿਨ੍ਹਾਂ ਦੇ ਨਤੀਜੇ ਸ਼ਾਨਦਾਰ ਰਹੇ ਹੈ, ਉਹਨਾਂ ਸਾਰੇ ਕਾਲਜਸ, ਯੂਨੀਵਰਸਿਟੀਜ਼ ਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਇੱਕ ਖੁੱਲ੍ਹੇ ਮੰਚ ਦੇ ਉੱਤੇ ਚਰਚਾ ਕੀਤੀ ਗਈ ਕਿ ਕਿਵੇਂ ਉਚੇਰੀ ਸਿੱਖਿਆ ਦੇ ਵਿੱਚ ਕਿ ਜੋ ਜੋ ਇਸ ਵਕਤ ਦੁਨੀਆ ਦੇ ਵਿੱਚ ਤਬਦੀਲੀਆਂ ਆ ਰਹੀਆਂ, ਕਿੱਦਾਂ ਦੇ ਨਵੇਂ ਕੋਰਸਿਸ ਹੋਣੇ ਚਾਹੀਦੇ ਆ ਜਾਂ ਜੋ ਕੀ ਸਰਕਾਰ ਤੋਂ ਉਹਨਾਂ ਦੀ ਮਦਦ ਚਾਹੀਦੀ ਹੈ, ਉਸ ਦੇ ਉੱਤੇ ਜਿਹੜਾ ਖੁੱਲ੍ਹੇ ਮੰਚ ਤੇ ਚਰਚਾ ਕੀਤੀ ਗਈ ਹੈ।
ਸਰ, ਤੁਹਾਡੇ ਲਈ ਤੁਸੀਂ ਇੱਕ ਗੱਲ ਕੀਤੀ ਕਿ ਬੱਚਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਕਿੱਥੇ ਕੀ ਕਰਨਾ ਵੱਡੇ ਹੋ ਕੇ, ਬਾਹਰ ਜਾਣਾ, ਕਿ ਇਹ ਸੱਚਮੁੱਚ ਕਿੰਨਾ ਕੁ ਵੱਡਾ ਇਸ਼ੂ ਹੈ ਔਰ
ਨਹੀਂ, ਇਹ ਦੇਖੋ ਜੀ, ਆਬਵੀਅਸਲੀ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਫੋਰਨ ਜਿਹੜੀ ਸਾਡਾ ਬ੍ਰੇਨ ਡਰੇਨ ਹੈ, ਇਹ ਇੱਕ ਪੂਰੇ ਦੇਸ਼ ਦੇ ਲਈ ਇੱਕ ਚੁਣੌਤੀ ਹੈ ਤੇ ਖਾਸ ਕਰਕੇ ਪੰਜਾਬ ਦੇ ਵਿੱਚ। ਪਰ ਮੈਂ ਤੁਹਾਨੂੰ ਬੜੇ ਦੱਸਦੇ ਹੋਏ ਤੇ ਕੁਝ ਦਿਨਾਂ 'ਚ ਅਸੀਂ ਅੰਕੜੇ ਵੀ ਤੁਹਾਨੂੰ ਜਾਰੀ ਕਰ ਦੇਵਾਂਗੇ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਸਰਕਾਰੀ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਦਾਖਲੇ ਵਧੇ ਨੇ। ਸਾਡੀਆਂ ਉਹ ਯੂਨੀਵਰਸਿਟੀਆਂ ਜੋ ਬੰਦ ਹੋਣ ਦੀ ਕਗਾਰ ਤੇ ਆ ਗਈਆਂ ਸੀ, ਜਿਵੇਂ ਸਾਡੀ ਪੀਟੀਯੂ ਯੂਨੀਵਰਸਿਟੀ ਆਪਣਾ ਬਠਿੰਡਾ, ਸਰਦਾਰ ਬੇਅੰਤ ਸਿੰਘ ਯੂਨੀਵਰਸਿਟੀ ਗੁਰਦਾਸਪੁਰ, ਜਿੱਥੇ ਬੱਚੇ ਬਹੁਤ ਥੋੜ੍ਹੇ ਰਹਿ ਗਏ ਸੀ, ਅੱਜ ਉੱਥੇ ਬੱਚੇ ਤਿੰਨ ਤਿੰਨ ਗੁਣਾ ਵੱਧ ਚੁੱਕੇ ਨੇ। ਤੇ ਅਗਰ ਇਹ ਦਾਖਲੇ ਅਸੀਂ ਇੱਕ ਦੋ ਸਾਲ ਹੋਰ ਮੇਨਟੇਨ ਕਰ ਲੈਂਦੇ ਤਾਂ ਯੂਨੀਵਰਸਿਟੀਆਂ ਸੈਲਫ ਸਸਟੇਨਡ ਹੋ ਜਾਣਗੀਆਂ, ਯਾਨੀ ਸਰਕਾਰ ਨੂੰ ਕੋਈ ਮਦਦ ਦੇਣ ਦੀ ਲੋੜ ਨਹੀਂ ਪੈਣੀ। ਇਹ ਅਸੀਂ ਸਮਝਦੇ ਇੱਕ ਚੰਗੇ ਦਿਸ਼ਾ ਵੱਲ ਕਦਮ ਹੈ। ਅਸੀਂ ਸਾਰੇ ਯੂਨੀਵਰਸਿਟੀਜ਼ ਨੂੰ, ਕਾਲਜਸ ਨੂੰ ਕਿਹਾ ਕਿ ਉਹ ਜਦੋਂ ਸਾਡੇ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਬੱਚੇ ਹੁੰਦੇ ਨੇ, even on the private side ਤੇ ਸਰਕਾਰੀ ਸਾਈਡ, ਉੱਥੇ ਜਾ ਕੇ ਤੁਸੀਂ ਆਪਣੇ ਕੋਰਸਿਸ ਬਾਰੇ ਤੇ ਜ਼ਰੂਰ ਦੱਸੋ ਕਿ ਕੀ ਕੀ ਉਹਦਾ ਅਸਰ ਜਿਹੜਾ ਦਿਸ ਰਿਹਾ ਸਾਨੂੰ।
ਬਾਰਡਰ ਦੇ ਸਕੂਲਾਂ ਦੇ ਸਰ ਤੁਸੀਂ ਗੱਲ ਕੀਤੀ, ਆਪ ਗਏ ਹੋ ਔਰ ਕੀ ਪੋਜੀਸ਼ਨ ਉਹਨਾਂ ਸਕੂਲਾਂ ਦੀ?
ਜੀ, ਅੱਜ ਵੀ ਮੈਂ ਅੱਜ ਵੀ ਜੀ ਸਵੇਰੇ ਇਵੈਂਟ 'ਚ ਆਏ, ਮੈਂ ਬਾਰਾਂ ਵਜੇ ਸ਼ੁਰੂ ਹੋਣਾ ਸੀ, ਅੱਜ ਵੀ ਮੈਂ ਸਵੇਰ ਦਾ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਆਇਆ।
ਕਿਉਂਕਿ
ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਦੋ ਢਾਈ ਘੰਟੇ ਬਿਤਾਏ ਆ, ਬੱਚਿਆਂ ਤੋਂ ਉਹਨਾਂ ਨੂੰ ਪੁੱਛਿਆ ਕੀ ਕੀ ਦਿੱਕਤਾਂ ਨੇ, ਬੱਚਿਆਂ ਤੋਂ ਹੀ ਸੁਝਾਅ ਲਏ ਨੇ। ਤੇ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਸਾਡੇ ਮੈਂ ਦੇਖਿਆ ਕਿ ਟ੍ਰਿਬਿਊਨ ਨੇ ਖਬਰ ਲਾਈ ਹੈ ਜਿਹਦੇ ਵਿੱਚ ਉਹਨੇ ਕਿਹਾ ਗੁਰਦਾਸਪੁਰ ਦੇ ਵਿੱਚ ਇਹਨੇ ਟੀਚਰਸ ਘੱਟ ਹੈ। ਸਾਡੇ ਕੋਲ ਸੱਤ ਹਜ਼ਾਰ ਟੀਚਰ ਪ੍ਰਾਇਮਰੀ ਦਾ ਜਿਹੜਾ ਹੈ, ਅਸੀਂ ਛੇ ਹਜ਼ਾਰ ਪਿਛਲੇ ਸਾਲ ਤੇ ਸੱਤ ਹਜ਼ਾਰ ਦੀ ਜਿਹੜੀ ਭਰਤੀ ਹੈ ਇਸ ਵਕਤ ਚੱਲ ਰਹੀ ਹੈ, ਜਿਹਦੇ ਵਿੱਚੋਂ ਤੇਈ ਚੌਂਹਠ ਭਰਤੀ ਦੀ ਅਸੀਂ ਲਿਸਟਾਂ ਫਾਈਨਲ ਸਟੇਜ ਤੇ ਹੈ ਤੇ ਪੰਜ ਨੌਂ ਨੌਂ ਚਾਰ ਇੱਕ ਭਰਤੀ ਸੀ ਜਿਹਦਾ ਹਾਈ ਕੋਰਟ 'ਚ ਰੁਕੀ ਹੋਈ ਸੀ ਇੱਕ ਪੇਪਰ ਕਰਕੇ, ਉਹ ਪੇਪਰ ਵੀ ਕੱਲ੍ਹ ਇਮਤਿਹਾਨ ਹੋ ਗਿਆ। ਉਹ ਇਮਤਿਹਾਨ ਬਿਲਕੁਲ ਕਾਮਯਾਬ ਰਿਹਾ ਤੇ ਉਸ ਇਮਤਿਹਾਨ 'ਚ ਤੁਹਾਨੂੰ ਇਹ ਵੀ ਦੱਸ ਦੇਵਾਂ, ਅਸੀਂ ਪੱਚੀ ਬੱਚੇ ਉਹ ਫੜੇ ਨੇ ਜੋ ਕਿਸੇ ਹੋਰ ਦੇ ਨਾਮ ਦੇ ਉੱਤੇ ਆ ਕੇ ਪੇਪਰ ਲਿਖਣ ਆਏ ਸੀ, ਤਾਂ ਕਿ ਇੱਕ ਵੀ ਬੱਚੇ ਦਾ ਹੱਕ ਮਾਰਿਆ ਨਾ ਜਾਵੇ। ਇਹ ਸਾਰੇ ਟੀਚਰਸ ਮਹੀਨੇ ਡੇਢ ਦੋ ਮਹੀਨੇ ਦੇ ਵਿੱਚ ਜਲਦ ਤੋਂ ਜਲਦ ਸਕੂਲਾਂ 'ਚ ਆ ਜਾਣਗੇ ਤੇ ਜਿਵੇਂ ਮੈਂ ਹਮੇਸ਼ਾ ਚਾਹੇ ਵਿਧਾਨ ਸਭਾ 'ਚ ਵੀ ਆਖਿਆ, ਜਿੱਦਾਂ ਹੀ ਇਹ ਭਰਤੀ ਕੰਪਲੀਟ ਹੁੰਦੀ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਸ ਦਾ ਇੱਕ ਵੀ ਸਕੂਲ ਸਿੰਗਲ ਟੀਚਰ ਜਾਂ ਟੀਚਰਲੈਸ ਨਹੀਂ ਹੈ ਹੋਊਗਾ। ਇਹ ਇੱਕ ਸੈਕਿੰਡ ਮੈਮ, ਇੱਕ ਸੈਕਿੰਡ ਜੀ। ਤੇ ਇਹ ਅਸੀਂ ਇਹ ਸਾਡੀ ਕਮਿਟਮੈਂਟ ਹੈ। ਮੈਂ ਹਮੇਸ਼ਾ ਇਹ ਮੰਨਦਾ ਜੀ, ਇੱਕ ਵੱਡਾ ਵਿਭਾਗ ਹੈ, ਵੀਹ ਹਜ਼ਾਰ ਸਰਕਾਰੀ ਸਕੂਲ ਹੈ। ਹੋ ਸਕਦਾ ਕਿ ਜਦੋਂ ਤੁਸੀਂ ਇਹ ਵੀ ਚਲਾ ਰਹੇ, ਤੁਸੀਂ ਵੀ ਤੁਹਾਡੇ ਵੀ ਧਿਆਨ ਚ ਹੋਣ ਤੇ ਜੋ ਮੈਨੂੰ ਇਸ ਵਕਤ ਸੁਣ ਰਹੇ ਹੋ ਕਿ ਨਹੀਂ ਸਾਡੇ ਪਿੰਡ ਸਾਧ ਕਮੀ ਹੈ, ਤੁਸੀਂ ਯਕੀਨ ਰੱਖੋ ਜੀ ਅਸੀਂ ਲੱਗੇ ਹੋਏ ਹਾਂ। ਮੈਂ ਤੁਹਾਨੂੰ ਇਹ ਦੱਸ ਦੇਵਾਂ, ਤੁਸੀਂ ਆਪ ਦੇਖੋ, ਅੱਜ ਸਾਡੇ ਤਕਰੀਬਨ ਦੋ ਸੌ ਦੇ ਇਦਾਂ ਦੇ ਸਕੂਲ ਹੈ ਜਿਨ੍ਹਾਂ ਵਿੱਚ ਸਰਕਾਰੀ ਬੱਸ ਸਰਵਿਸ ਸ਼ੁਰੂ ਹੋ ਗਈ। ਅੱਜ ਤੋਂ ਪਹਿਲਾਂ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ। ਅਸੀਂ ਪੰਜਾਬ ਦੇ ਕੋਈ ਵੀ ਇਦਾਂ ਦਾ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਪੜ੍ਹਦੇ ਆ ਸੀਨੀਅਰ ਸੈਕੰਡਰੀ, ਉੱਥੇ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਅੱਠ ਹਜ਼ਾਰ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਬਣੀ ਹੈ। ਤਾਂ ਲਗਾਤਾਰ ਜਿਹੜਾ ਹੈ ਕੰਮ ਕਰ ਰਹੇ ਹਾਂ, ਹਜੇ ਬਹੁਤ ਕੁਝ ਕਰਨਾ ਬਾਕੀ ਹੈ, ਅਸੀਂ ਕਮਿਟਡ ਹੈ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਆਪਣੇ ਅਕਾਲ ਪੁਰਖ ਦਾ, ਗੁਰੂ ਸਾਹਿਬ ਦਾ ਧੰਨਵਾਦ ਹੈ ਕਿ ਇੰਨਾ ਪਾਕ ਪਵਿੱਤਰ ਮਹਿਕਮਾ ਮੈਨੂੰ ਦਿੱਤਾ ਤੇ ਅਸੀਂ ਸਾਡੇ ਸਾਰੇ ਟੀਚਰਸ ਵੀ ਬਹੁਤ ਮਿਹਨਤ ਕਰਦੇ ਹਾਂ।
ਬਹੁਤ ਸਾਰੇ ਵੈਸੇ ਅਹ, ਮੰਤਰੀ
punjab सरकार बहुत अच्छा काम कर रही है।
ਸਰ, ਦਿੱਲੀ ਵਿਖੇ ਤਿੰਨ ਬੱਚਿਆਂ ਨਾਲ ਹੈਪਨਿੰਗ ਹੋਈ ਹੈ ਜਿਹੜੇ ਕੋਚਿੰਗ ਸੈਂਟਰ ਵਿੱਚ ਆਈਲੈਟਸ ਤਿਆਰੀ ਕਰਦੇ ਪਏ ਸੀ।
ਬੜੀ ਬੜੀ ਮੰਦਭਾਗੀ ਗੱਲ ਹੈ ਜੀ।
सर, punjab सरकार इतना अच्छा काम कर रही है सर, लेकिन
ਮੰਤਰੀ ਸਾਹਿਬ, ਮੰਤਰੀ ਸਾਹਿਬ,
ਜੀ ਮੈਮ,
लेकिन
ਯੂਨੀਵਰਸਿਟੀ ਦੇ ਬਾਹਰ ਕੋਈ ਸਟੂਡੈਂਟ ਬੈਠੇ ਧਰਨੇ ਤੇ।
ਮੈਂ ਦੇ- ਮੇਰੇ ਧਿਆਨ 'ਚ ਨਹੀਂ, ਮੈਨੂੰ ਮਿਲਣਗੇ ਮੈਂ ਦੇਖਣਾ।
सर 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 मैं
ਆ ਮੈਡਮ ਦੀ
ਜੀ ਮੈਮ,
punjab सरकार इतना अच्छा काम कर रही है सर, लेकिन लुधियाना में कुछ टीचरों की तरफ से जो है वर्दियों के नाम पे मतलब पाँच आप छः सौ रुपये मतलब तय है सरकार का रेट, लेकिन पाँच सौ में वो लोग खरीद रहे हैं।
ਜੀ ਮੈਮ।
उनको दस को नोटिस भी जारी हुए हैं स्कूलों को, तो ऐसे स्कूलों पे क्या कार्रवाई करेंगे?
ਮੈਮ ਦੇਖੋ, ਮੇਰੀ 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 ਦੋਸਤ, ਮੇਰੀ ਇੱਕ ਬੇਨਤੀ ਸੁਣੋ ਜੀ, ਸਾਡਾ ਸਵਾ ਲੱਖ ਤੋਂ ਵੱਧ ਦਾ ਮਹਿਕਮਾ ਹੈ।
हाँ जी, हाँ जी।
ਕੁਝ ਟੀਚਰਸ ਜ਼ਰੂਰ ਇਦਾਂ ਦੇ ਕੰਮ ਮੈਨੂੰ, ਪਰ ਮੈਨੂੰ ਮੈਂ ਮਾਣ ਨਾਲ ਕਹਿ ਸਕਦਾ ਸਾਡੇ ਨੱਬੇ ਪਰਸੈਂਟ ਜਿਹੜਾ ਸਟਾਫ ਹੈ ਸਾਡਾ ਸਾਡਾ ਮਹਿਕਮਾ, ਉਹ ਟੀਚਰਸ ਇਦਾਂ ਦੇ ਨੇ। ਜਿਵੇਂ ਅੱਜ ਵੀ ਜਦੋਂ ਮੈਂ ਮੈਰੀਟੋਰੀਅਸ ਸਕੂਲ 'ਚ ਗਿਆ, ਤਾਂ ਮੈਨੂੰ ਕੁਝ ਟੀਚਰਸ ਇੱਦਾਂ ਦੇ ਮਿਲੇ ਜੋ ਕਈ ਬੱਚਿਆਂ ਦੀ ਫੀਸ ਵੀ, ਜਿਵੇਂ ਜਦੋਂ ਬਾਰ੍ਹਵੀਂ ਤੋਂ ਬਾਅਦ ਜਦੋਂ ਰਿਸ਼ਤਾ ਖਤਮ ਹੋ ਗਿਆ, ਉਸ ਤੋਂ ਬਾਅਦ ਵੀ ਹਜੇ ਵੀ ਫੀਸ ਦੇ ਰਹੇ ਆ। ਤਾਂ ਇਹ ਦੇਖੋ, ਇਹ ਸਮਾਜ ਹੈ, ਚੰਗੇ ਮਾੜੇ ਲੋਕ, ਛੋਟਾ ਕੋਈ ਇਸ਼ੂ ਹੈ ma'am
Sir, last question sir, sir
कार्रवाई हो।
ਕਰਾਂਗੇ ਤਾਂ ਜੀ
last question sir, last question ਹੈ। ਇੱਕ ਅਗਸਤ ਨੂੰ ਸਰ ਜਿਹੜੇ ਟ੍ਰੈਫਿਕ ਰੂਲਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਬੱਚੇ, ਹਾਂਜੀ ਹਾਂਜੀ, ਫਸਟ ਅਗਸਤ ਤੋਂ ਜਿਹੜੇ ਆ ਉਹ ਲਾਗੂ ਹੋ ਰਹੇ ਨੇ।
ਜੀ ਇਕੱਤੀ ਜੁਲਾਈ ਤੋਂ ਜੀ।
ਜ਼ਿਆਦਾਤਰ ਸਰ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਸਕੂਲਸ ਦੇ ਬੱਚੇ ਹੈ, ਟੀਨੇਜਰਸ ਜਿਹੜੇ ਹਲੇ ਬਹੁਤ ਛੋਟੀ ਉਮਰ ਦੇ ਆ, ਬਾਰਾਂ ਤੇਰਾਂ ਚੌਦਾਂ ਸਾਲਾਂ ਦੇ ਆ, ਸਰ ਕੋਈ ਇੰਸਟਰਕਸ਼ਨ ਤੁਸੀਂ ਦੇਣ ਜਾ ਰਹੇ ਹੋ ਸਕੂਲਸ ਨੂੰ ਜਾਂ ਪ੍ਰਿੰਸੀਪਲ ਨੂੰ?
ਜੀ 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 ਦੋਸਤ, ਠੀਕ ਹੈ। ਨਹੀਂ, ਅਸੀਂ ਅਸੀਂ ਬਿਲਕੁਲ ਅਸੀਂ ਅਸੀਂ ਨਹੀਂ ਨਹੀਂ ਨਹੀਂ,
ਕਿਉਂਕਿ ਪ੍ਰਿੰਸੀਪਲਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇਕਰ ਉਹ ਅਲਾਉ ਕਰਦੇ, ਕਿਉਂਕਿ ਉਹਨਾਂ ਦੀਆਂ ਬੇਸਮੈਂਟਸ ਦੇ ਵਿੱਚ ਹੀ ਬਾਈਕਸ ਲੱਗਦੀਆਂ।
ਕੋਈ ਵੀ ਕੋਈ ਵੀ ਪ੍ਰਿੰਸੀਪਲ ਅਲਾਉ ਨਹੀਂ ਕਰਦਾ ਜੀ, ਕੋਈ ਵੀ ਪ੍ਰਿੰਸੀਪਲ ਜਾਂ ਕੋਈ ਵੀ ਸਕੂਲ ਵਾਲਾ ਅਲਾਉ ਨਹੀਂ ਕਰਦਾ। ਅਸੀਂ ਇਹਦੇ ਉੱਤੇ ਆਪਣੇ ਲੈਵਲ ਦੇ ਉੱਤੇ ਵੀ, ਜਿਵੇਂ ਟ੍ਰੈਫਿਕ ਪੁਲਿਸ ਨੇ ਕਿਹਾ, ਅਸੀਂ ਵੀ ਸਾਰੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ 'ਚ ਨਿਰਦੇਸ਼ ਕਰ ਦੇਵਾਂਗੇ। ਪਰ ਮੇਰੇ ਵੱਲ ਮੇਰੀ ਤੁਹਾਨੂੰ ਇਹ ਬੇਨਤੀ ਹੈ ਜੀ ਕਿ ਤੁਸੀਂ ਇਸ ਦੇ ਵਿੱਚ ਸਰਕਾਰ ਦਾ ਪਾਰਟਨਰ ਬਣੋ, ਹਿੱਸਾ ਬਣੋ। ਇਹ ਮਾਤਾ ਪਿਤਾ ਦੇ ਉੱਤੇ, ਕਿਉਂਕਿ ਵਾਕਈ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਨਾਲ, ਬਹੁਤ ਰੀਝ ਨਾਲ ਜਿਹੜਾ ਹੈ ਵੱਡਾ ਕਰਦੇ ਹਾਂ, ਉਹਨਾਂ ਤੇ ਇੰਨਾ ਪੈਸਾ ਲਾਉਂਦੇ ਹਾਂ, ਇੰਨੇ ਸੁਪਨੇ ਜੁੜੇ ਹੁੰਦੇ ਆ, ਤੇ ਉਹ ਉਹਨਾਂ ਦੀ ਭਲਾਈ ਦੇ ਲਈ ਹੈ। ਇਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ, ਇਹ ਉਹਨਾਂ ਦੀ ਭਲਾਈ ਦੇ ਲਈ ਹੈ, ਬੱਚਿਆਂ ਦੀ ਸੁਰੱਖਿਆ ਦੇ ਲਈ ਹੈ, ਬੱਚੇ ਜਿਹੜਾ ਸਾਰਾ ਕੁਛ ਹੈ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਹਰ ਇੱਕ ਮਾਤਾ ਪਿਤਾ ਨੂੰ ਕਿ ਇਸ ਮੁਹਿੰਮ ਦੇ ਵਿੱਚ ਸਰਕਾਰ ਦਾ ਸਹਿਯੋਗ ਦੇਣ।
ਮਿਸਯੂਜ਼ ਤਾਂ ਨਹੀਂ ਹੋਏਗਾ ਇਸ ਦਾ? ਕਿਸੇ ਇਹ ਇਹ ਵੀ ਤਾੜਨਾ ਕਰੋਗੇ ਨਾ, ਜਿਵੇਂ ਜਾਣ ਬੁੱਝ ਕੇ ਅਹ, ਤੰਗ ਕੀਤਾ ਜਾਵੇ ਸਟੂਡੈਂਟ?
ਕਿਸ ਤਰੀ ਨਹੀਂ ਨਹੀਂ ਕਿਸ ਮਿਸਯੂਜ਼ ਜੀ ਜੀ ਦੋਸਤ, ਦੇਖੋ ਨਾ, ਅਲੱਗ-ਅਲੱਗ ਹੈ। ਜਿਵੇਂ ਸਾਡੇ ਸਰਕਾਰੀ ਜਿਹੜੇ ਹੈ ਉਹ ਕਈ ਯੂਨੀਵਰਸਿਟੀਜ਼ ਤਾਂ ਬਿਲਕੁਲ ਫ੍ਰੀ ਹੈ, ਹੁਣ ਕਈ ਪ੍ਰਾਈਵੇਟ ਯੂਨੀਵਰਸਿਟੀਜ਼ ਅਲੱਗ-ਅਲੱਗ ਉਹਨਾਂ ਦੇ ਫੀਸ ਸਟਰਕਚਰ ਹੈ। ਨਹੀਂ, ਜਿੱਦਾਂ ਦਾ ਤੁਸੀਂ ਲੈਣਾ ਚਾਹੋ ਜੀ, ਪੰਜਾਬੀ ਯੂਨੀਵਰਸਿਟੀ ਬਿਲਕੁਲ।
ਤਾਂ ਇਹ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਆਪਣਾ ਦਿਓ ਕਿਹਦਾ ਲਿਵਿੰਗ ਇੰਡੀਆ। ਚਲੋ, ਤਾਂ ਇਹ ਪੰਜਾਬ ਦੇ cabinet minister, higher education minister Harjot Singh Bains ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਸੀ, ਤਾਂ ਵੱਡੀ ਜਾਣਕਾਰੀ ਦੇ ਕੇ ਗਏ ਨੇ ਕਿ ਪੰਜਾਬ ਸਰਕਾਰ ਵੱਲੋਂ ਅ, ਜਿਹੜੇ ਛੇ ਹਜ਼ਾਰ ਦੇ ਕਰੀਬ ਅ, ਜਿਹੜੀ ਭਰਤੀ ਸੀ ਪਹਿਲਾਂ ਕਰ ਲਈ ਗਈ ਸੀ ਤੇ ਸੱਤ ਹਜ਼ਾਰ ਦੇ ਕਰੀਬ ਅ, ਸੱਤ ਹਜ਼ਾਰ ਦੇ ਕਰੀਬ ਜੋ ਅ, ਨਵੀਂ ਭਰਤੀ ਦੇ ਲਈ ਕੱਲ ਜਿਹੜੇ ਐਗਜ਼ਾਮੀਨੇਸ਼ਨ ਹੋ ਗਏ ਨੇ। ਤਾਂ ਨਾਲ ਹੀ ਉਹਨਾਂ ਜਾਣਕਾਰੀ ਕੀ- ਦਿੱਤੀ ਹੈ ਕਿ ਪੱਚੀ ਦੇ ਕਰੀਬ ਜਿਹੜੇ ਸਟੂਡੈਂਟ ਜਿਹੜੇ ਉਹਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਆਏ ਸੀ, ਐਗਜ਼ਾਮ ਦੇਣ ਦੇ ਲਈ ਆਏ ਸੀ, ਉਹਨਾਂ ਉਹ ਕਿਸੇ ਹੋਰ ਦੇ ਨਾਮ ਤੇ ਆਏ ਸੀ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਇੱਕ ਅਗਸਤ ਤੋਂ ਜੋ ਰੂਲ ਲਾਗੂ ਹੋ ਰਹੇ ਨੇ ਸਟੂਡੈਂਟਸ ਦੇ ਲਈ, ਤਾਂ ਉਹਨਾਂ ਦੇ ਲਈ ਉਹਦੇ ਵਿੱਚ ਉਹ ਪੇਰੈਂਟਸ ਉਸ ਦੇ ਵਿੱਚ ਸਹਿਯੋਗ ਕਰਨ, ਮੀਡੀਆ ਉਸ ਦੇ ਵਿੱਚ ਸਹਿਯੋਗ ਕਰੇ, ਕਿਉਂਕਿ ਇਹ ਲੋਕਾਂ ਦੀ ਭਲਾਈ ਲਈ ਹੈ, ਕਿਸੇ ਕਿਸਮ ਦਾ ਇਸ ਦੇ ਵਿੱਚ ਮਿਸਯੂਜ਼ ਜਿਹੜਾ ਹੈ ਉਹ ਨਹੀਂ ਹੋਏਗਾ। ਔਰ ਨਾਲ ਹੀ ਉਹਨਾਂ ਨੇ ਅ, ਇੱਥੇ ਜ਼ੋਰ ਦਿੱਤਾ ਕਿ ਜਿਹੜੇ ਵੱਖ-ਵੱਖ ਕਾਲਜਸ ਨੇ, ਵੱਖ-ਵੱਖ ਜਿਹੜੇ ਸਕੂਲ ਨੇ, ਅ, ਜ- ਬੱਚਿਆਂ ਨੂੰ ਅਜਿਹੀ ਐਜੂਕੇਸ਼ਨ ਦੇਣ ਕਿ ਉਹਨਾਂ ਨੂੰ ਜਾਂ ਤੇ ਉਹ ਬਾਹਰਲੇ ਕਾਲਜਸ ਦੇ ਨਾਲ, ਯੂਨੀਵਰਸਿਟੀ ਦੇ ਨਾਲ ਕੋਲੈਬੋਰੇਸ਼ਨ ਕਰਨ, ਤਾਂ ਕਿ ਉਹਨਾਂ ਨੂੰ ਫਿਊਚਰ ਦੇ ਵਿੱਚ ਜਿਹੜਾ ਸਕਿੱਲ ਡਿਵੈਲਪ ਉਹਨਾਂ ਦੀ ਇਸ ਹਿਸਾਬ ਨਾਲ ਕੀਤੀ ਜਾਵੇ ਕਿ ਉਹਨਾਂ ਨੂੰ ਅ, ਜੋ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਆ ਜਿਹੜਾ ਈਜ਼ੀ ਵੇ ਦੇ ਨਾਲ ਕੋਈ ਨਾ ਕੋਈ ਕੰਮ ਮਿਲ ਸਕੇ। ਕੈਮਰਾ ਪਰਸਨ ਮੁਕੇਸ਼ ਬਾਬੂ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।